ਬਹੁਤ ਵੱਡੀ ਚੀਜ਼ ਇਹ ਹੈ ਕਿ ਜਦੋਂ ਬੰਦਾ ਕੋਈ ਖੇਡਣ ਜਾਂਦਾ ਹੈ ਤਾਂ ਉਹਨੂੰ ਇਹ ਲੱਗਦਾ ਕਿ ਯਾਰ ਮੈਂ ਕਿਤੇ ਖਾਲੀ ਹੱਥ ਨਾ ਮੁੜਾਂ।
ਸਭ ਤੋਂ ਵੱਡੀ ਗੱਲ ਹੈ ਨਾ।
ਹਾਂਜੀ, ਵੀ ਕੋਈ ਵੀ ਪਲੇਅਰ ਆ, ਉਹਨੂੰ ਹੁੰਦਾ ਕਿ ਨਹੀਂ ਮੈਂ ਖਾਲੀ ਹੱਥ ਨਾ ਮੁੜਾਂ। ਸੋ ਮੇਰੇ ਲਈ ਮੈਨੂੰ ਇਹ ਨਹੀਂ ਮੈਟਰ ਕੀਤਾ ਕਿ ਮੈਨੂੰ ਗੋਲਡ ਨਹੀਂ ਆਇਆ, ਮੈਨੂੰ ਸਿਲਵਰ ਨਹੀਂ ਆਇਆ, ਮੈਨੂੰ ਬ੍ਰਾਊਨਸ ਆਇਆ, ਪਰ ਮੈਂ ਖਾਲੀ ਹੱਥ ਨਹੀਂ ਆਇਆ। ਇਸ 'ਚ ਵੈਸੇ ਤੇ ਸ਼ੌਂਕੀ ਸ਼ੌਂਕੀ ਤੇ ਮੈਂ 2-2.5 ਸਾਲ ਤੋਂ, 3 ਸਾਲ ਤੋਂ ਕੀਤਾ, ਪਰ ਪ੍ਰੈਕਟਿਸ ਜਿਹਨੂੰ ਕਹੀਏ ਐਕਚੁਅਲ 'ਚ ਪ੍ਰੈਕਟਿਸ ਕੀਤੀ ਆ ਅਕੈਡਮੀ 'ਚ ਜਾ ਕੇ, ਉਹ 7-8 ਮਹੀਨੇ ਦੀ ਪ੍ਰੈਕਟਿਸ ਹੈ।
ਹੂੰ। ਸਿਰਫ?
ਸਿਰਫ 7-8 ਮਹੀਨੇ ਦੀ ਪ੍ਰੈਕਟਿਸ ਹੈ।
ਕਿਹੜੀ ਜਗ੍ਹਾ ਤੇ ਕੀਤੀ ਪ੍ਰੈਕਟਿਸ?
ਇਹ ਪ੍ਰੈਕਟਿਸ ਕੀਤੀ ਹੈ ਚੰਡੀਗੜ੍ਹ।
ਅੰਮ੍ਰਿਤਸਰ ਕਿਉਂ ਨਹੀਂ?
ਅੰਮ੍ਰਿਤਸਰ ਮੈਂ ਪਤਾ ਕੀਤਾ ਸੀ ਪਹਿਲਾਂ। ਅੰਮ੍ਰਿਤਸਰ ਰੀਜ਼ਨ ਇਹ ਬਣਿਆ ਕਿ ਅੰਮ੍ਰਿਤਸਰ ਆਪਾਂ ਜਦੋਂ ਕਿਸੇ ਵੀ ਅਕੈਡਮੀ 'ਚ ਜਾਂਦੇ ਹਾਂ, ਪਹਿਲੀ ਗੱਲ ਤੇ ਗਵਰਨਮੈਂਟ ਅਕੈਡਮੀਜ਼ ਨਹੀਂ ਹੈਗੀ।
ਜੀ।
ਡੀਸੀ ਮੈਡਮ ਹੈਗੇ ਮੋਹਾਲੀ ਦੇ, ਕੋਮਲ ਮਿੱਤਲ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ।
ਜੀ। ਜੀ।
ਉਹਨਾਂ ਨੇ ਪਹਿਲਾਂ ਪਹਿਲਾਂ ਜਦੋਂ ਮੈਨੂੰ ਸਮਾਨ ਚਾਹੀਦਾ ਸੀ, ਵੀਲਚੇਅਰ ਚਾਹੀਦੀ ਸੀ ਵਧੀਆ, ਜਿਹੜੀ ਕਿ ਵਧੀਆ ਮੈਂ ਪ੍ਰੈਕਟਿਸ ਕਰ ਸਕਾਂ, ਉਹ ਉਹਨਾਂ ਨੇ ਮੈਨੂੰ ਦਵਾਈ ਹੈ।
ਹੂੰ।
ਤਕਰੀਬਨ 2 ਲੱਖ ਰੁਪਇਆ ਆਉਣਾ ਸੀ।
ਅੱਛਾ।
ਇਸ ਵਿੱਚ ਜਿਹੜਾ ਮੈਨੂੰ ਉਹਨਾਂ ਨੇ ਸਹਿਯੋਗ ਕੀਤਾ ਹੋਇਆ ਜੇਡੀ ਸਰ, ਸੰਤਾ ਬੰਤਾ ਕੋਈ ਐਪ ਆ, ਉਹਨਾਂ ਦੇ ਫਾਊਂਡਰ ਨੇ, ਨਾਲ ਹੈਗੇ ਰਾਜਦੀਪ ਭਾਜੀ। ਮੈਂ ਉਹਨਾਂ ਨੂੰ ਬ੍ਰਾਂਜ਼ ਮੈਡਲ ਵਾਪਸ ਦਿੱਤਾ। ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ।
ਕੁਛ ਕਰਕੇ ਆਏ ਉਹਨਾਂ ਵਾਸਤੇ ਹਾਂ, ਸਾਰੇ ਜਿਨ੍ਹਾਂ ਨੇ ਮਦਦ ਕੀਤੀ ਉਹਨਾਂ ਦਾ ਮਨ ਨਹੀਂ ਟੁੱਟਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਮੈਨੂੰ ਬਸ ਬਸ ਮੈਨੂੰ ਇਹ ਵੀ ਹੋਇਆ ਕਿ ਨਹੀਂ, ਇੰਨੇ ਬੰਦਿਆਂ ਨੇ ਮਦਦ ਕੀਤੀ ਆ ਤੇ ਉਹ ਨਿਰਾਸ਼ ਨਹੀਂ ਹੋਏ।
ਮਾਤਾ ਪਿਤਾ ਤੁਹਾਡੇ?
ਮਾਤਾ ਪਿਤਾ ਨਹੀਂ ਹੈ। ਮੈਂ ਨਾ ਐਕਚੁਅਲੀ ਬਰੋਟ ਅਪ ਹੋਇਆ ਪਿੰਗਲਵਾੜੇ ਤੋਂ। ਪਿੰਗਲਵਾੜੇ ਨੇ ਮੇਰਾ ਪਾਲਣ ਪੋਸ਼ਣ ਕੀਤਾ, ਉੱਥੋਂ ਹੀ ਮੈਂ ਪਲਿਆ। ਅੱਜ ਮੈਂ ਤੁਹਾਡੇ ਸਾਹਮਣੇ ਬੈਠਾ ਇੰਟਰਵਿਊ ਕਰ ਰਿਹਾ, ਜੋ ਵੀ ਹੈ ਨਾ, ਵੀ ਜੋ ਵੀ ਮੈਂ ਪ੍ਰਾਪਤ ਕੀਤਾ, ਉਸ 'ਤੇ ਪਿੰਗਲਵਾੜੇ ਦਾ ਬਹੁਤ ਵੱਡਾ ਯੋਗਦਾਨ ਹੈ।
ਸ਼ੁਰੂਆਤ ਪਿੰਗਲਵਾੜੇ ਤੋਂ ਹੋਈ।
ਪਿੰਗਲਵਾੜੇ ਤੋਂ। ਮੈਂ ਜਦੋਂ ਛੋਟਾ ਸੀ, ਚਲੋ ਜੋ ਵੀ ਪੇਰੈਂਟਸ ਨੂੰ ਲੱਗਿਆ, ਜੋ ਵੀ ਉਹਨਾਂ ਦੇ ਹਾਲਾਤ ਹੋਣਗੇ ਰੱਬ ਜਾਣੇ, ਉਹ ਮੈਨੂੰ ਦਰਬਾਰ ਸਾਹਿਬ ਛੱਡ ਗਏ ਸੀ।
ਹੂੰ ਹੂੰ
ਬੱਚੇ ਮੈਨੂੰ ਆ ਕਹਿੰਦੇ, ਤੇਰੇ ਮੰਮੀ ਪਾਪਾ ਨੇ ਨਹੀਂ ਆਉਣਾ, ਤੇਰੇ ਮੰਮੀ ਪਾਪਾ ਨਹੀਂ ਆਉਣਾ। ਮੈਂ ਉਹਨਾਂ ਨੂੰ ਕੀ ਕਵਾਂ? ਮੈਂ ਛੋਟਾ 4 ਸਾਲ ਦਾ ਬੱਚਾ, ਉਹਨੂੰ ਮੈਂ ਕੀ ਜਵਾਬ ਦੇਵਾਂ?
ਹੂੰ।
ਮੈਂ ਉਹਨੂੰ ਕਹਿੰਦਾ ਤੂੰ ਵੇਟ ਕਰ, ਆਉਣਗੇ, ਤੂੰ ਵੇਟ ਕਰ ਵੀ ਆਉਣਗੇ।
ਦੋਸਤੋ, ਪੰਜਾਬ ਦੀਆਂ ਬੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿਹਦੇ ਵਿੱਚ ਪੰਜਾਬ ਦੇ ਗੱਭਰੂ ਜਵਾਨ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਬੜੇ ਹੱਟੇ ਕੱਟੇ ਨੌਜਵਾਨ ਨੇ ਜਿਹੜੇ ਨਸ਼ੇ ਦੇ ਪਿੱਛੇ ਆਪਣਾ ਘਰ-ਬਾਰ ਵੇਚਦੇ ਪਏ ਨੇ, ਬੜੇ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਕੰਮ ਕਰਕੇ ਰਾਜ਼ੀ ਨਹੀਂ। ਉਹਨਾਂ ਦੇ ਵਾਸਤੇ ਇੱਕ ਮਿਸਾਲ ਬਣਦਾ ਪਿਆ ਅੰਮ੍ਰਿਤਸਰ ਦਾ ਇੱਕ ਨੌਜਵਾਨ, ਜਿਨੇ ਪੈਰਾ ਬੈਡਮਿੰਟਨ ਦੇ ਵਿੱਚ ਇੱਕ ਖਾਸ ਜਿੱਤ ਪ੍ਰਾਪਤ ਕੀਤੀ ਹੈ। ਰਣਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਅਪਾਹਿਜ ਨੇ ਪਰ ਫਿਰ ਵੀ ਹੌਸਲਾ ਆਸਮਾਨ ਤੱਕ ਜਾਂਦਾ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਅੱਛਾ, ਬੜੀ ਵੱਡੀ ਜਿੱਤ ਹੈ ਇਹ ਮੈਡਲ ਜਿਹੜਾ ਤੁਸੀਂ ਜਿੱਤ ਕੇ ਲਿਆਂਦਾ ਨਾ, ਇਹ ਸੌਖੀ ਗੱਲ ਨਹੀਂ ਹੈ।
ਹਾਂਜੀ।
ਜਦੋਂ ਮੈਡਲ ਕਿਸੇ ਦੇ ਹੱਥ ਵਿੱਚ ਆ ਜਾਏ ਤੇ ਇੰਝ ਲੱਗਦਾ ਕਿ ਵਾਕਿਆ ਮੈਂ ਦੁਨੀਆ ਜਿੱਤ ਲਈ ਹੈ।
ਜੀ ਜੀ।
ਤੇ ਮੈਨੂੰ ਦੱਸੋ ਕਿ ਇਹ ਕਿਸ ਤਰ੍ਹਾਂ ਜਿੱਤੇ ਮੈਡਲ ਤੇ ਕਿਹੜੇ ਕਿਹੜੇ ਮੈਡਲ ਤੁਹਾਨੂੰ ਮਿਲੇ ਆ?
ਜੀ, ਇਹ ਅਸੀਂ ਨਾ ਟੂਰਨਾਮੈਂਟ ਹੋਇਆ ਫਸਟ ਆਬੀਆ ਪੈਰਾ ਬੈਡਮਿੰਟਨ ਇੰਟਰਨੈਸ਼ਨਲ ਚੈਂਪੀਅਨਸ਼ਿਪ।
ਜੀ।
ਠੀਕ ਹੈ ਜੀ, ਉਹਦੇ ਵਿੱਚੋਂ ਮੈਡਲ ਆਏ ਨੇ। ਇਹ ਮੇਰਾ ਸਿੰਗਲਸ 'ਚ ਆਇਆ ਬ੍ਰਾਂਜ਼ ਮੈਡਲ, ਇਹ ਮੇਰਾ ਡਬਲਸ 'ਚ ਆਇਆ ਬ੍ਰਾਂਜ਼ ਮੈਡਲ ਤੇ ਇਹ ਮੇਰਾ ਆਇਆ ਮਿਕਸ 'ਚ ਬ੍ਰਾਂਜ਼ ਮੈਡਲ।
ਹੂੰ ਹੂੰ
ਤਿੰਨੋਂ ਬ੍ਰਾਂਜ਼ ਮੈਡਲ ਆਏ ਨੇ।
ਕੀ ਬਾਤ ਹੈ!
ਹਾਂਜੀ।
ਤੇ ਇਹ ਜਿਹੜੇ ਮੈਡਲ ਨੇ, ਉਹ ਤੁਸੀਂ ਜਦੋਂ ਜਿੱਤੇ, ਜਦੋਂ ਤੁਹਾਡੇ ਹੱਥ 'ਚ ਮੈਡਲ ਆਏ, ਉਦੋਂ ਕੀ ਮਹਿਸੂਸ ਹੋਇਆ ਸੀ?
ਹਾਂਜੀ, ਬਹੁਤ ਵਧੀਆ ਮਹਿਸੂਸ ਹੋਇਆ ਵੀ ਬਹੁਤ ਵੱਡੀ ਚੀਜ਼ ਇਹ ਹੈ ਕਿ ਜਦੋਂ ਬੰਦਾ ਕੋਈ ਖੇਡਣ ਜਾਂਦਾ ਹੈ ਤਾਂ ਉਹਨੂੰ ਇਹ ਲੱਗਦਾ ਕਿ ਯਾਰ ਮੈਂ ਕਿਤੇ ਖਾਲੀ ਹੱਥ ਨਾ ਮੁੜਾਂ।
ਹਾਂ, ਸਭ ਤੋਂ ਵੱਡੀ ਗੱਲ ਹੈ ਨਾ।
ਹਾਂਜੀ, ਵੀ ਕੋਈ ਵੀ ਪਲੇਅਰ ਆ, ਉਹਨੂੰ ਹੁੰਦਾ ਕਿ ਨਹੀਂ ਮੈਂ ਖਾਲੀ ਹੱਥ ਨਾ ਮੁੜਾਂ। ਸੋ ਮੇਰੇ ਲਈ ਮੈਨੂੰ ਇਹ ਨਹੀਂ ਮੈਟਰ ਕੀਤਾ ਕਿ ਮੈਨੂੰ ਗੋਲਡ ਨਹੀਂ ਆਇਆ, ਮੈਨੂੰ ਸਿਲਵਰ ਨਹੀਂ ਆਇਆ, ਮੈਨੂੰ ਬ੍ਰਾਊਨਸ ਆਇਆ, ਪਰ ਮੈਂ ਖਾਲੀ ਹੱਥ ਨਹੀਂ ਆਇਆ। ਮੇਰੇ ਲਈ ਪਹਿਲਾ ਟੂਰਨਾਮੈਂਟ ਸੀ ਇਹ ਤੇ ਮੈਂ ਖਾਲੀ ਹੱਥ ਨਹੀਂ ਆਇਆ।
ਹਾਂ ਹਾਂ
ਮੈਨੂੰ ਇਹ ਵਧੀਆ ਲੱਗਿਆ ਕਿ ਮੈਂ ਕੁਛ ਨਾ ਕੁਛ ਲੈ ਕੇ ਆਇਆ ਨਾਲ, ਔਰ ਤਿੰਨਾਂ 'ਚ ਬ੍ਰਾਊਨਸ ਲੈ ਕੇ ਆਇਆ ਮੈਂ।
ਕੀ ਬਾਤ, ਕੀ ਬਾਤ!
ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਸੀ।
ਅੱਛਾ, ਕਿੰਨੀ ਦੇਰ ਤੋਂ ਪ੍ਰੈਕਟਿਸ ਕਰਦੇ ਪਏ ਇਸ ਖੇਡ ਦੇ ਵਿੱਚ?
ਇਸ 'ਤੇ ਵੈਸੇ ਤੇ ਸ਼ੌਂਕੀ ਸ਼ੌਂਕੀ ਤੇ ਮੈਂ 2-2.5 ਸਾਲ ਤੋਂ, 3 ਸਾਲ ਤੋਂ ਕੀਤਾ, ਪਰ ਪ੍ਰੈਕਟਿਸ ਜਿਹਨੂੰ ਕਹੀਏ ਐਕਚੁਅਲ 'ਚ ਪ੍ਰੈਕਟਿਸ ਕੀਤੀ ਆ ਅਕੈਡਮੀ 'ਚ ਜਾ ਕੇ, ਉਹ 7-8 ਮਹੀਨੇ ਦੀ ਪ੍ਰੈਕਟਿਸ ਹੈ।
ਸਿਰਫ?
ਸਿਰਫ 7-8 ਮਹੀਨੇ ਦੀ ਪ੍ਰੈਕਟਿਸ ਹੈ।
ਕਿਹੜੀ ਜਗ੍ਹਾ ਤੇ ਕੀਤੀ ਪ੍ਰੈਕਟਿਸ?
ਇਹ ਪ੍ਰੈਕਟਿਸ ਕੀਤੀ ਹੈ ਚੰਡੀਗੜ੍ਹ।
ਅੰਮ੍ਰਿਤਸਰ ਕਿਉਂ ਨਹੀਂ?
ਅੰਮ੍ਰਿਤਸਰ ਮੈਂ ਪਤਾ ਕੀਤਾ ਸੀ ਪਹਿਲਾਂ। ਅੰਮ੍ਰਿਤਸਰ ਰੀਜ਼ਨ ਇਹ ਬਣਿਆ ਕਿ ਅੰਮ੍ਰਿਤਸਰ ਆਪਾਂ ਜਦੋਂ ਕਿਸੇ ਵੀ ਅਕੈਡਮੀ 'ਚ ਜਾਂਦੇ ਹਾਂ, ਪਹਿਲੀ ਗੱਲ ਤੇ ਗੌਰਮੈਂਟ ਅਕੈਡਮੀਜ਼ ਨਹੀਂ ਹੈਗੀਆਂ।
ਜੀ। ਹੂੰ
ਜੇ ਹੋਣਗੀਆਂ ਤਾਂ ਮੈਨੂੰ ਇੰਨੇ ਨੇੜੇ ਨਹੀਂ ਮਿਲੀਆਂ ਮੇਰੇ।
ਜੀ।
ਜਿੱਥੇ ਮੈਂ ਪਤਾ ਕੀਤਾ, ਉਹ ਮੈਨੂੰ 5 ਤੋਂ 6,000 ਰੁਪਇਆ ਮੰਥਲੀ ਉਹ ਫੀਸ ਮੰਗਦੇ ਨੇ।
ਅੱਛਾ
ਤੋ ਉਹ ਇਸ ਤੋਂ ਉਲਟ ਇਹ ਚੰਡੀਗੜ੍ਹ 'ਚ ਇਹ ਹੈ ਕਿ ਚੰਡੀਗੜ੍ਹ 'ਚ ਤੁਹਾਨੂੰ ਸਿਰਫ ਇੱਕ ਸਾਲ ਦਾ 1000 ਰੁਪਇਆ ਭਰਨਾ ਪੈਂਦਾ ਜੇ ਤੁਸੀਂ ਨੈਸ਼ਨਲ ਖੇਡੇ ਹੋ।
ਅੱਛਾ।
ਤੇ ਮੈਂ ਨੈਸ਼ਨਲ ਖੇਡਿਆ ਸੀ ਤੇ ਮੈਂ ਉੱਥੇ ਪਤਾ ਕੀਤਾ ਤਾਂ ਉਹ ਕਹਿੰਦੇ ਹਾਂਜੀ ਤੁਹਾਡੀ ਫੀਸ ਸਿਰਫ 1000 ਲੱਗੇਗੀ, ਕੋਈ ਗੱਲ ਨਹੀਂ।
ਹੂੰ
ਸੋ ਇਸ ਕਰਕੇ ਮੈਂ ਉੱਥੇ ਪ੍ਰੈਫਰ ਕੀਤਾ ਕਿ ਉੱਥੇ ਪ੍ਰੈਕਟਿਸ ਕੀਤੀ ਜਾਵੇ ਜਿੱਥੇ ਮੇਰਾ ਘੱਟੋ ਘੱਟ ਸਾਲ ਦਾ 60-70 ਹਜ਼ਾਰ ਦਾ ਖਰਚ ਨਹੀਂ ਹੋਏਗਾ।
ਯਾਨੀ ਕਿ ਇੱਕ ਪਾਸੇ 6000 ਮਹੀਨਾ ਤੇ ਇੱਕ ਪਾਸੇ ਸਿਰਫ 150-200 ਰੁਪਈਆ ਮਹੀਨਾ।
ਇੱਕ ਪਾਸੇ 150-200 ਰੁਪਇਆ ਮਹੀਨਾ, ਇਹ ਗੌਰਮੈਂਟ ਹੈ।
ਕੀ ਬਾਤ ਹੈ!
ਹਾਂਜੀ,
ਲੱਗਦਾ ਕਿ ਜੇ ਇੰਨਾ ਹੀ ਰੇਟ ਜ਼ਿਆਦਾ ਹੁੰਦਾ ਤੇ ਫਿਰ ਬੜੀ ਮੁਸ਼ਕਲ ਆਣੀ ਸੀ ਤੁਹਾਨੂੰ ਅੱਗੇ ਵਧਣ ਵਾਸਤੇ।
ਬਹੁਤ ਬਹੁਤ, ਫਿਰ ਸ਼ਾਇਦ ਛੱਡ ਦਿੰਦੇ, ਨਾ ਖੇਡਦੇ।
ਹੂੰ
ਦੇਖੋ, ਇਹੀ ਹੁੰਦਾ ਕਿ ਜੇ ਫਾਈਨੈਂਸ਼ੀਅਲੀ ਬੰਦਾ ਆਪਣੇ ਆਪ ਨੂੰ ਸਟੇਬਲ ਕਰ ਜੇ, ਫਾਈਨੈਂਸ਼ੀਅਲੀ ਉਹ ਚੀਜ਼ ਸਪੋਰਟ ਕਰ ਜੇ, ਤੇ ਫਿਰ ਤਾਂ ਬੰਦਾ ਕਰ ਜਾਂਦਾ।
ਹੂੰ
ਫਾਈਨੈਂਸ਼ੀਅਲੀ ਜੇ ਨਾ ਕਰ ਪਾਏ, ਜੇ ਫਾਈਨੈਂਸ਼ੀਅਲੀ ਬੰਦਾ ਸਟਰੋਂਗ ਨਾ ਹੋਵੇ ਜਾਂ ਵਿਲਿੰਗ ਨਾ ਹੋਵੇ, ਓਬਵੀਅਸਲੀ ਗੇਮ ਛੱਡ ਜਾਏਗਾ ਜਾਂ ਨਹੀਂ ਕਰ ਪਾਏਗਾ।
ਗੇਮ ਦੇ ਵਿੱਚ ਸਭ ਤੋਂ ਜ਼ਿਆਦਾ ਸਹਿਯੋਗ ਕਿਹਨੇ ਦਿੱਤਾ ਤੁਹਾਨੂੰ ਇਸ ਗੇਮ 'ਚ ਅਗਾਂਹ ਵਧਣ ਵਿੱਚ?
ਗਾਂਹ ਵਧਣ 'ਚ ਇਸ ਵਿੱਚ ਸਭ ਤੋਂ ਪਹਿਲਾ ਸਹਿਯੋਗ ਤੇ ਮੇਰਾ ਜਿਹੜਾ ਕਵਾਂਗਾ ਮੈਂ, DC madam ਹੈਗੇ ਮੋਹਾਲੀ ਦੇ, ਕੋਮਲ ਮਿੱਤਲ, ਤੇ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ।
ਜੀ। ਜੀ।
ਉਹਨਾਂ ਨੇ ਪਹਿਲਾਂ ਪਹਿਲਾਂ ਜਦੋਂ ਮੈਨੂੰ ਸਮਾਨ ਚਾਹੀਦਾ ਸੀ, ਵੀਲਚੇਅਰ ਚਾਹੀਦੀ ਸੀ ਵਧੀਆ, ਜਿਹੜੀ ਕਿ ਵਧੀਆ ਮੈਂ ਪ੍ਰੈਕਟਿਸ ਕਰ ਸਕਾਂ, ਉਹ ਉਹਨਾਂ ਨੇ ਮੈਨੂੰ ਦਵਾਈ ਆ।
ਹੂੰ
ਉਸ ਤੋਂ ਬਾਅਦ ਜਦੋਂ ਟੂਰਨਾਮੈਂਟ ਸ਼ੁਰੂ ਹੋਇਆ, ਟੂਰਨਾਮੈਂਟ ਦਾ ਖਰਚਾ ਤਕਰੀਬਨ 2 ਲੱਖ ਰੁਪਇਆ ਆਉਣਾ ਸੀ।
ਅੱਛਾ।
ਇਸ ਵਿੱਚ ਜਿਹੜਾ ਮੈਨੂੰ ਉਹਨਾਂ ਨੇ ਸਹਿਯੋਗ ਕੀਤਾ ਹੋਇਆ JD sir, ਸੰਤਾ ਬੰਤਾ ਕੋਈ ਐਪ ਆ, ਉਹਨਾਂ ਦੇ ਫਾਊਂਡਰ ਨੇ, ਨਾਲ ਹੈਗੇ ਰਾਜਦੀਪ ਭਾਜੀ, ਹੋਰ ਵੀ 2-4 ਬੰਦੇ ਨੇ, ਮਤਲਬ ਬੰਦੇ ਤੇ ਕਾਫੀ ਨੇ, ਬਹੁਤ ਸਾਰੇ ਬੰਦਿਆਂ ਨੇ ਸਹਿਯੋਗ ਕੀਤਾ। ਇੱਦਾਂ ਮਿਲ ਜੁਲ ਕੇ ਬਹੁਤ ਸਾਰੇ ਬੰਦਿਆਂ ਨੇ ਮਤਲਬ ਆਪਣਾ ਸਹਿਯੋਗ ਦਿੱਤਾ ਤੇ ਮੈਂ ਉਹਨਾਂ ਨੂੰ ਬ੍ਰਾਂਜ਼ ਮੈਡਲ ਵਾਪਸ ਦਿੱਤਾ। ਮੈਨੂੰ ਇਸ ਚੀਜ਼ ਦੀ ਖੁਸ਼ੀ, ਹਾਂਜੀ ਹਾਂਜੀ ਹਾਂਜੀ, ਉਹਨਾਂ ਮੈਨੂੰ ਬਸ ਬਸ ਮੈਨੂੰ ਇਹ ਵੀ ਹੋਇਆ ਕਿ ਨਹੀਂ ਇੰਨੇ ਬੰਦਿਆਂ ਨੇ ਮਦਦ ਕੀਤੀ ਆ ਤੇ ਉਹ ਨਿਰਾਸ਼ ਨਹੀਂ ਹੋਏ, ਵੀ ਉਹਨਾਂ ਨੂੰ ਲੱਗੇ ਨਾ ਵੀ ਹਾਂ ਵੀ ਆਪਾਂ ਮਦਦ ਕੀਤੀ, ਚਲੋ ਕੁਛ ਆਇਆ ਨਹੀਂ।
ਕੁਛ ਕਰਕੇ ਆਏ ਉਹਨਾਂ ਵਾਸਤੇ। ਹਾਂ, ਸਾਰੇ ਜਿਨ੍ਹਾਂ ਨੇ ਮਦਦ ਕੀਤੀ ਉਹਨਾਂ ਦਾ ਮਨ ਨਹੀਂ ਟੁੱਟਾ। ਹੂੰ ਹੂੰ ਹੂੰ।
ਹੁੰਦਾ ਹੀ ਬੰਦੇ ਨੇ, ਚਾਹੇ ਉਹਨਾਂ ਲਈ ਛੋਟਾ ਜਿਹਾ ਫਲ ਹੀ ਹੈ, ਪਰ ਫਲ ਤਾਂ ਹੈ।
ਕੀ ਬਾਤ ਹੈ। ਅੱਗੇ ਦਾ ਕੀ ਸੋਚਿਆ, ਕੀ ਆਪਾਂ ਹੁਣ ਅਗਲੀ ਤਿਆਰੀ ਕਰਕੇ ਬੈਠੇ ਹਾਂ?
ਹਾਂਜੀ। ਅਗਲਾ ਜੀ ਪੈਰਾਲੰਪਿਕਸ ਤੱਕ ਕੋਸ਼ਿਸ਼ ਕਰਨੀ ਹੈ ਕਿ ਖੇਡਣਾ ਪੈਰਾਲੰਪਿਕਸ, 2028 ਚ ਪੈਰਾਲੰਪਿਕਸ ਨੇ ਤੇ ਪ੍ਰੈਕਟਿਸ ਕਰਾਂਗੇ, ਅੱਗੇ ਹੋਰ ਟੂਰਨਾਮੈਂਟ ਆਉਣਗੇ, ਉਹ ਸਾਰੇ ਅਟੈਂਡ ਕਰਾਂਗੇ ਤੇ ਜਿਵੇਂ ਵੀ ਸਹਿਯੋਗ ਰਿਹਾ ਕਰਾਂਗੇ, ਸਾਰੇ ਕਰਾਂਗੇ।
ਹੂੰ ਹੂੰ ਵੱਡੀ ਮੱਲ ਮਾਰ ਕੇ ਆਵਾਂਗੇ,
ਵੱਡੀ ਮਾਰ ਮਾਰਾਂਗੇ, ਪੈਰਾਲੰਪਿਕ ਖੇਡਣਾ ਬਸ ਇਹ ਹੈ ਜੀ, ਜਿੱਤਣਾ ਹੈ, ਜ਼ਰੂਰ ਜਿੱਤਣਾ ਜੀ।
ਜਿੱਤਣਾ ਵੀ ਹੈ। ਅੱਛਾ, ਪ੍ਰੈਕਟਿਸ ਵਧਾਉਣੀ ਪਏਗੀ ਉਹਦੇ ਵਾਸਤੇ, ਹੈ ਨਾ?
ਪ੍ਰੈਕਟਿਸ ਵਧਾਉਣੀ ਪਏਗੀ ਇੱਦਾਂ ਜੀ, ਜਿੱਦਾਂ ਮੰਨ ਲਓ ਜੋਬ ਕਰੀਏ ਜਾਂ ਕੰਮ ਕਰੀਏ, ਥੋੜ੍ਹਾ ਮੈਂ ਦੇਖ ਰਿਹਾ ਵੀ ਸਹੀ।
ਜੋਬ ਵੀ ਕਰਦੇ ਜੀ ਕੋਈ?
ਜੋਬ ਕਰਦਾ ਜੀ ਮੈਂ ਨਾਲ, ਮੈਂ ਗ੍ਰਾਫਿਕ ਡਿਜ਼ਾਇਨਿੰਗ ਕਰਦਾ ਕਿਸੇ ਕੰਪਨੀ 'ਚ।
ਕਾਹਦੀ, ਕਿਸ ਚੀਜ਼ ਦੀ? ਅੱਛਾ।
ਹਾਂਜੀ, ਤੇ ਉਹ ਵੀ ਵਧੀਆ ਕੰਪਨੀ ਵਿਚਾਰੀ ਸਪੋਰਟ ਕਰਦੀ ਮੈਨੂੰ ਕਾਫੀ।
ਹਾਂ ਹਾਂ ਹਾਂ।
ਕਦੀ ਕਦੀ ਉਹ ਉਹਨਾਂ ਦਾ ਕੰਮ ਛੱਡ ਕੇ ਮੈਨੂੰ ਮਤਲਬ ਕਰਨਾ ਪੈ ਜਾਂਦਾ।
ਅੱਛਾ, ਸ਼ਡਿਊਲ ਕੀ ਰਹਿੰਦਾ ਤੁਹਾਡਾ ਸਾਰੀ ਦਿਨ ਦਾ?
ਸ਼ਡਿਊਲ ਜੀ ਮੇਰਾ ਸਵੇਰੇ 5:30, 5 ਤੋਂ ਲੈ ਕੇ 8 ਵਜੇ ਤੱਕ ਪ੍ਰੈਕਟਿਸ ਹੁੰਦੀ ਸਵੇਰੇ, 8, 8:30 ਤੱਕ।
ਜੀ। ਹੂੰ ਹੂੰ
ਉਸ ਤੋਂ ਬਾਅਦ 9, 9:30 ਵਜੇ ਕੰਮ ਸ਼ੁਰੂ ਹੋ ਜਾਂਦਾ ਜੋਬ ਦਾ, 5:30 ਤੱਕ ਉਹ ਰਹਿੰਦਾ।
ਹੂੰ
5:30 ਜੋ ਉਹ ਖਤਮ ਹੁੰਦਾ, ਉਹ ਕੰਮ ਤੋਂ ਉੱਠ ਕੇ ਸਿੱਧੇ ਅਕੈਡਮੀ, ਉੱਥੇ ਫਿਰ 9, 9:30, 10 ਵੱਜ ਜਾਂਦੇ ਰਾਤ ਦੇ।
ਹੂੰ
ਉੱਥੋਂ ਫਿਰ ਘਰੇ ਆਓ, ਫਿਰ ਖਾ ਪੀ ਕੇ ਸੋ ਜਾਓ। ਇਹ ਸ਼ਡਿਊਲ ਹੈ ਜੀ, ਫਿਰ ਸੇਮ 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 ਸੇਮ।
ਅਗਲੇ ਦਿਨ ਫਿਰ ਉਤਰਾ ਸ਼ੁਰੂ ਹੋ ਜਾਓ। ਅੱਛਾ, ਤੋ ਲੱਤਾਂ ਬਾਹਾਂ, ਜਿਹੜੀ ਲੱਤ ਤੁਹਾਡੀ ਖਰਾਬ ਨੇ ਦੋਨੇ, ਮਤਲਬ ਕਿ ਬੜੀ ਵੱਡਾ ਹੌਸਲਾ ਵਾ ਤੁਹਾਡੇ ਵਾਸਤੇ ਕਿ ਬਿਲਕੁਲ ਸਰੀਰ ਤੰਦਰੁਸਤ ਨਹੀਂ ਹੈਗਾ।
ਜੀ
ਇਹ ਕਿੰਨੇ ਪਰਸੈਂਟ ਸਰੀਰ ਤੁਹਾਡਾ ਜਿਹੜਾ ਵਾ ਉਹ?
ਜੀ। ਇਹ ਨਾ ਪੋਲੀਓ ਹੈ, ਇਹ ਬਾਈ ਬਰਥ ਹੀ ਪੋਲੀਓ ਹੈ।
ਕਿੰਨੀ ਦੇਰ ਤੋਂ ਸੀ ਕੋਈ? ਅੱਛਾ।
ਹਾਂਜੀ ਹਾਂਜੀ, ਇਹ ਪੋਲੀਓ ਮੈਨੂੰ ਦੋਨੇ ਲੱਤਾਂ ਨੂੰ ਮੇਰੇ ਪੋਲੀਓ ਆ, ਬਾਈ ਬਰਥ ਹੀ ਹੈ।
ਹੂੰ ਹੂੰ ਹੂੰ।
ਇਹ ਇਵੇਂ ਹੀ ਹੈ ਜੀ।
ਮਾਤਾ ਪਿਤਾ ਤੁਹਾਡੇ?
ਮਾਤਾ ਪਿਤਾ ਨਹੀਂ ਹੈ, ਮੈਂ ਨਾ ਐਕਚੁਅਲੀ ਬਰੋਟ ਅਪ ਹੋਇਆ ਪਿੰਗਲਵਾੜੇ ਤੋਂ।
ਅੱਛਾ।
ਪਿੰਗਲਵਾੜੇ ਨੇ ਮੇਰਾ ਪਾਲਣ ਪੋਸ਼ਣ ਕੀਤਾ, ਉੱਥੋਂ ਹੀ ਮੈਂ ਪਲਿਆ। ਅੱਜ ਮੈਂ ਤੁਹਾਡੇ ਸਾਹਮਣੇ ਬੈਠਾ ਇੰਟਰਵਿਊ ਕਰ ਰਿਹਾ, ਜੋ ਵੀ ਹੈ ਨਾ, ਵੀ ਜੋ ਵੀ ਮੈਂ ਪ੍ਰਾਪਤ ਕੀਤਾ ਉਸ 'ਤੇ ਪਿੰਗਲਵਾੜੇ ਦਾ ਬਹੁਤ ਵੱਡਾ ਯੋਗਦਾਨ ਹੈ।
ਸ਼ੁਰੂਆਤ ਪਿੰਗਲਵਾੜੇ ਤੋਂ ਹੋਈ।
ਪਿੰਗਲਵਾੜੇ ਤੋਂ, ਪਿੰਗਲਵਾੜੇ ਤੋਂ, ਹੋਰ ਕਿਤੋਂ ਨਹੀਂ, ਪਿੰਗਲਵਾੜਾ ਜੀ।
ਪਿੰਗਲਵਾੜੇ ਦੇ ਵਿੱਚ ਤੁਹਾਡੇ ਮਾਤਾ ਪਿਤਾ ਖੁਦ ਛੱਡ ਗਏ ਸੀ ਜਾਂ ਕੀ?
ਨਹੀਂ ਜੀ ਨਹੀਂ, ਮੈਨੂੰ ਐਕਚੁਅਲ 'ਚ ਨਾ ਮੈਂ ਜਦੋਂ ਛੋਟਾ ਸੀ, ਚਲੋ ਜੋ ਵੀ ਪੇਰੈਂਟਸ ਨੂੰ ਲੱਗਿਆ, ਜੋ ਵੀ ਉਹਨਾਂ ਦੇ ਹਾਲਾਤ ਹੋਣਗੇ ਰੱਬ ਜਾਣੇ, ਉਹ ਮੈਨੂੰ ਦਰਬਾਰ ਸਾਹਿਬ ਛੱਡ ਗਏ ਸੀ।
ਹੂੰ ਹੂੰ ਹੂੰ
ਅਤੇ ਦਰਬਾਰ ਸਾਹਿਬ ਜਦੋਂ ਛੱਡ ਕੇ ਗਏ ਤਾਂ ਉਦੋਂ ਉੱਥੇ ਜਿਹੜੇ ਤੁਹਾਨੂੰ ਪਤਾ ਸੇਵਾਦਾਰ ਨੇ, ਉਹਨਾਂ ਨੂੰ ਲੱਗਿਆ ਪਤਾ ਵੀ ਇਹ ਬੱਚਾ ਕਾਫੀ ਦੇਰ ਦਾ ਇੱਥੇ ਹੀ ਹੈ, ਅਤੇ ਉਹਨਾਂ ਨੇ ਐਟ the and ਉਹਨਾਂ ਨੇ ਮੈਨੂੰ ਪਿੰਗਲਵਾੜੇ ਐਡਮਿਟ ਕਰਾ ਦਿੱਤਾ।
ਹੂੰ
ਉਸ ਤਰੀਕੇ ਨਾਲ ਮੈਂ ਪਿੰਗਲਵਾੜੇ ਦੇ ਕੰਟੈਕਟ 'ਚ ਆਇਆ ਤਾਂ ਉਹਨਾਂ ਨੇ ਰੱਖ ਲਿਆ। ਅੱਜ ਮੇਰੀ 27 ਸਾਲ ਦੀ ਉਮਰ ਹੈ ਅਤੇ ਮੈਂ ਸਾਲ ਡੇਢ ਸਾਲ ਤੋਂ ਨਹੀਂ ਰਹਿ ਰਿਹਾ ਵੈਸੇ ਉੱਥੇ, ਪਰ ਮਤਲਬ ਮੈਨੂੰ ਪਾਲਿਆ ਪੋਸਿਆ ਪਿੰਗਲਵਾੜੇ ਨੇ।
ਹੂੰ
ਇਸ ਟਾਈਮ ਮੈਂ ਕੋਸ਼ਿਸ਼ ਆਪੇ ਹੀ ਕਰਦਾ ਕਿ ਨਹੀਂ ਮੈਂ ਹੁਣ ਆਪੇ ਕਰਾਂ ਕੁਛ, ਮੈਂ ਤਾਂ ਅਗਾਂਹ ਵਧਣ ਦੀ ਕੋਸ਼ਿਸ਼ ਕਰਾਂ, ਮੈਂ ਆਪੇ ਕਰਾਂ, ਬਾਹਰ ਜਾਵਾਂ ਕਿਤੇ, ਉੱਧਰ ਕੰਮ ਕਰਾਂ, ਇੱਧਰ ਕੰਮ ਕਰਾਂ, ਪ੍ਰੈਕਟਿਸ ਕਰਾਂ।
ਅਗਾਂਹ ਵਧਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਮਹਿਸੂਸ ਹੁੰਦਾ ਕਦੀ ਕਿ ਮਾਂ ਪਿਓ ਛੱਡ ਗਏ?
ਨਾ ਜੀ ਨਾ, ਪਿੰਗਲਵਾੜੇ 'ਚ ਰਹਿ ਕੇ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ, ਹੁਣ ਵੀ ਨਹੀਂ ਹੋਇਆ, ਹੁਣ ਤਾਂ ਆਦਤ ਪੈ ਗਈ ਹੈ।
ਹੂੰ ਹੂੰ।
ਹੋਏਗਾ ਵੀ ਕਿਉਂ? ਕਿਉਂਕਿ ਉੱਥੇ ਨਾ ਮਾਹੌਲ ਥੋੜ੍ਹਾ ਇੱਦਾਂ ਦਾ ਕਿ ਬਹੁਤ ਬੱਚੇ ਨੇ, ਜੇ ਮੈਨੂੰ ਇਕੱਲੇ ਨੂੰ ਮਹਿਸੂਸ ਹੋਵੇ ਤਾਂ ਉਹਨਾਂ ਨੂੰ ਵੀ ਹੋਣਾ ਹੀ ਹੈ। ਸੋ ਇੱਦਾਂ ਨਹੀਂ ਹੈ, ਉੱਥੇ ਸਟਾਫ ਵਧੀਆ, ਉੱਥੋਂ ਦੇ ਜਿਹੜੇ ਸੇਵਾਦਾਰ ਨੇ, ਇੰਚਾਰਜ ਨੇ ਜਾਂ ਮੈਨੇਜਮੈਂਟ ਆ ਜਾਂ ਡਾਕਟਰ ਇੰਦਰਜੀਤ ਕੌਰ ਬੀਬੀ ਨੇ ਪ੍ਰੈਜ਼ੀਡੈਂਟ ਜਿਹੜੇ, ਬਹੁਤ ਬਹੁਤ ਵਧੀਆ ਸਹਿਯੋਗ ਉਹਨਾਂ ਦਾ, ਬਹੁਤ ਪ੍ਰੇਮ ਹੈ ਉਹਨਾਂ ਸਭ ਦਾ, ਤਾਂ ਕਰਕੇ ਕੋਈ ਐਡਾ ਮਹਿਸੂਸ ਹੋਣ ਵਾਲੀ ਗੱਲ ਨਹੀਂ ਹੈ।
ਹੂੰ ਹੂੰ
ਸਹੀ।
ਕਦੀ ਕਿਸੇ ਨੂੰ ਵੇਖਿਆ ਹੋਵੇ, ਕੋਈ ਬੱਚਾ ਕਹਿੰਦਾ ਹੋਵੇ ਮੰਮੀ ਇੱਧਰ ਆਓ, ਪਾਪਾ ਇੱਧਰ ਆਓ, ਤੁਹਾਨੂੰ ਮਹਿਸੂਸ ਹੋਇਆ ਹੋਵੇ ਕਿ ਯਾਰ ਮੈਂ ਵੀ ਕਹਿਣਾ ਸੀ ਇਤਨਾ, ਹਨਾ?
ਕੋਈ ਚੀਜ਼ਾਂ 'ਤੇ ਹੁਣ ਦੇਖੋ ਮਹਿਸੂਸ ਹੋ ਕੇ ਉਹਨੂੰ ਕਰ ਨਹੀਂ ਕੁਛ ਸਕਦੇ ਨਾ, ਉਹਨੂੰ ਕੁਛ ਕਰ ਨਹੀਂ ਸਕਦੇ ਆਪਾਂ।
ਕਰ ਨਹੀਂ ਸਕਦੇ।
ਹੁਣ ਤਾਂ ਉੱਥੇ ਨਾ ਡੈਫ ਬੱਚੇ ਮੈਂ ਪੜ੍ਹਾਉਂਦਾ ਸੀ ਅਤੇ ਇਹ ਮੈਂ ਦਿਲ ਦੀ ਗੱਲ ਸ਼ੇਅਰ ਕਰਨ ਲੱਗਾ, ਕਦੀ ਮੈਂ ਕਿਸੇ ਨੂੰ ਕਿਹਾ ਨਹੀਂ ਜ਼ਿਆਦਾ ਸ਼ਾਇਦ।
ਅੱਛਾ, ਬੱਚੇ ਪੜ੍ਹਾਉਂਦੇ ਵੀ ਸੀ? ਕੀ ਬਾਤ ਹੈ। ਹੂੰ
ਮੈਂ ਉੱਥੇ ਪੜ੍ਹਾਉਂਦਾ ਸੀ ਬੱਚਿਆਂ ਨੂੰ ਅਤੇ ਉੱਥੇ ਨਾ ਬੱਚੇ ਛੋਟੇ ਛੋਟੇ ਆ, ਮਤਲਬ ਵੀ ਲਾ ਲਓ 5 ਸਾਲ ਦੇ, 6 ਸਾਲ ਦੇ ਬੱਚੇ ਨੂੰ ਜ਼ਿਆਦਾ ਚਾਅ ਹੁੰਦਾ ਮੇਰੇ ਮੰਮੀ ਪਾਪਾ ਆਏ, ਕਿਉਂਕਿ ਉੱਥੇ ਹੋਸਟਲ ਹੈ, ਪੇਰੈਂਟਸ ਬੱਚਿਆਂ ਨੂੰ ਹੋਸਟਲ 'ਚ ਛੱਡ ਜਾਂਦੇ ਨੇ।
ਜੀ।
ਅਤੇ ਉੱਥੇ ਬੱਚੇ ਮੈਨੂੰ ਕਈ ਵਾਰੀ ਆ ਕੇ ਪੁੱਛਦੇ ਸੀ, ਜਦੋਂ ਬੱਚਿਆਂ ਦੇ ਪੇਰੈਂਟਸ ਆਉਂਦੇ ਨਾ ਫਿਰ ਮਤਲਬ ਵੀ ਲੈਣ, ਛੁੱਟੀਆਂ ਪੈਂਦੀਆਂ ਜਦੋਂ, ਅਤੇ ਬੱਚੇ ਮੈਨੂੰ ਆ ਕੇ ਕਹਿੰਦੇ ਤੇਰੇ ਮੰਮੀ ਪਾਪਾ ਨੇ ਨਹੀਂ ਆਉਣਾ, ਤੇਰੇ ਮੰਮੀ ਪਾਪਾ ਨਹੀਂ ਆਉਣਾ।
ਹੂੰ
ਮੈਂ ਉਹਨਾਂ ਨੂੰ ਕੀ ਕਵਾਂ, ਇੱਕ ਛੋਟਾ 4 ਸਾਲ ਦਾ ਬੱਚਾ, ਉਹਨੂੰ ਮੈਂ ਕੀ ਜਵਾਬ ਦੇਵਾਂ?
ਹੂੰ
ਮੈਂ ਉਹਨੂੰ ਕਹਿੰਦਾ ਤੂੰ ਵੇਟ ਕਰ, ਆਉਣਗੇ, ਤੂੰ ਵੇਟ ਕਰ ਵੀ ਆਉਣਗੇ।
ਮੰਮੀ ਪਾਪਾ ਪਰਮਾਤਮਾ ਹੀ ਸਾਡਾ, ਉਹਨੇ ਆਪੇ ਆ ਕੇ ਬਾਂਹ ਫੜ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ, ਬਸ ਬਸ ਜੀ ਬਸ।
ਇਹ ਬੜੇ ਹੌਸਲੇ ਵਾਲੀ ਗੱਲ ਹੈ ਜੀ। ਇਹ ਜਿਹੜੇ ਵੀਰ ਦਾ ਹੌਸਲਾ ਹੈ, ਅਸੀਂ ਸਿਰਫ ਇੰਟਰਵਿਊ ਕਰਨ ਵਾਸਤੇ ਆਏ ਸੀ ਕਿ ਸਿਰਫ ਕਿ ਮੈਡਲ ਜਿੱਤੇ ਇਸ ਵੀਰ ਨੇ, ਉਹ ਵੀ ਬਹਾਦਰੀ ਦਾ ਕੰਮ ਹੀ ਸੀ ਕਿ ਜਿਹੜੇ ਮੈਡਲ ਜਿੱਤਣੇ, ਅਪਾਹਿਜ ਹੋਣ ਦੇ ਬਾਵਜੂਦ ਮੈਡਲ ਜਿੱਤਣੇ ਬੜੀ ਵੱਡੀ ਬਹਾਦਰੀ ਹੈ। ਪਰ ਉਸ ਤੋਂ ਵੱਡੀ ਬਹਾਦਰੀ ਵੀਰ ਨੇ ਦੱਸ ਦਿੱਤੀ ਹੈ ਕਿ ਦਰਬਾਰ ਸਾਹਿਬ ਮਾਂ-ਬਾਪ ਛੋਟੇ ਹੁੰਦੇ ਨੂੰ ਜੰਮਦੇ ਨੂੰ ਛੱਡ ਗਏ ਸੀ, ਕਿਸੇ ਨੇ ਚੱਕ ਕੇ ਪਿੰਗਲਵਾੜੇ ਵਿੱਚ ਦੇ ਦਿੱਤਾ। ਪਿੰਗਲਵਾੜੇ ਦੇ ਵਿੱਚ ਹੀ ਮੈਂ ਵਧਿਆ, ਪਿੰਗਲਵਾੜੇ 'ਚ ਹੀ ਮੈਂ ਆਪਣੀ ਜਵਾਨੀ ਜਿਹੜੀ ਉਹ ਆਪਾਂ ਕਹਿ ਸਕਦੇ ਸ਼ੁਰੂ ਕੀਤੀ ਜਵਾਨੀ, ਤਾਂ ਉਸ ਤੋਂ ਬਾਅਦ ਇੱਕ ਵੱਡਾ ਮੈਡਲ ਅਸੀਂ ਕਹਿ ਸਕਦੇ ਜਿੱਤ ਕੇ ਤੇ ਇੱਕ ਵੱਡੀ ਮੱਲ ਮਾਰ ਕੇ ਆਇਆ। ਤਾਂ ਇਹ ਕਿਤੇ ਨਾ ਕਿਤੇ ਵੱਡਾ ਹੌਸਲਾ ਹੈ। ਬੜੇ ਨੌਜਵਾਨ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਸੀ, ਹਿੰਮਤ ਹਾਰ ਜਾਂਦੇ ਨੇ, ਕੋਈ ਕਹਿੰਦਾ ਮੈਨੂੰ ਕਾਰੋਬਾਰ ਨਹੀਂ ਮਿਲਦਾ ਪਿਆ, ਨਸ਼ੇ ਵੱਲ ਭੱਜਾ ਫਿਰਦਾ। ਤੁਸੀਂ ਉਹਨਾਂ ਵਾਸਤੇ ਵੱਡੀ ਇੱਕ ਮਿਸਾਲ ਜੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਕਹਿਣਾ ਤਾਂ ਜੀ ਕੀ ਹੈ, ਇੱਦਾਂ ਹੀ ਆ ਕਿ ਬਸ ਮੰਨ ਲਓ ਕਈ ਚੀਜ਼ਾਂ ਤਾਂ ਨਹੀਂ ਬਣਦੀਆਂ, ਸਾਡੇ ਹੱਥ 'ਚ ਨਹੀਂ ਹੁੰਦੀਆਂ।
ਹੂੰ ਹੂੰ
ਚੁੱਪ ਕਰਕੇ ਲੱਗੇ ਰਹੋ ਕਿ ਆਪੇ ਰਾਹ ਪੈ ਜਾਣਾ ਜੋ ਪੈਣਾ, ਜੋ ਹੋਣਾ ਮੇਰਾ
ਕੰਮ ਵੱਲ ਧਿਆਨ ਰੱਖੋ, ਮਿਹਨਤ ਵੱਲ ਧਿਆਨ ਰੱਖੋ, ਜਾਂ ਫਿਰ ਜਿਸ ਤਰ੍ਹਾਂ ਜ਼ਿੰਦਗੀ ਚੱਲਦੀ ਚੱਲਣ ਦਿਓ,
ਚੱਲਣ ਦਿਓ। ਮਤਲਬ ਨਹੀਂ ਇੱਦਾਂ ਨਹੀਂ, ਜੇ ਤੁਸੀਂ ਉਹਨੂੰ ਸੁਧਾਰਨਾ ਵੀ ਚਾਹੁੰਦੇ ਹੋ ਨਾ, ਪਰ ਤੁਹਾਨੂੰ ਸੁਧਾਰਨ ਲਈ ਵੀ ਉਹਨੂੰ ਲੱਗੇ ਰਹਿਣਾ ਪੈਣਾ, ਮਤਲਬ ਵੀ ਰੁਕਣਾ ਨਹੀਂ, ਲੱਗੇ ਰਹੋ, ਟਾਈਮ ਲੱਗਦਾ।
ਹਿੰਮਤ ਰੱਖੋ ਸੁਧਰਨ ਦੀ, ਵੀ ਆਪਾਂ ਸੁਧਾਰਨਾ ਆਪਣੀ ਜ਼ਿੰਦਗੀ ਨੂੰ, ਫਿਰ ਸ਼ਾਇਦ ਪਰਮਾਤਮਾ ਹੀ ਫਿਰ ਸਾਥ ਦਿੰਦਾ ਜਦੋਂ ਆਪਾਂ ਹਿੰਮਤ ਕਰਦੇ ਹਾਂ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਹੁਣ ਅੰਮ੍ਰਿਤਸਰ ਆਏ ਹੋਏ ਜੀ, ਤੇ ਹੁਣ ਅਗਲੀ ਕੀ ਕਦੋਂ ਤੋਂ ਪ੍ਰੈਕਟਿਸ ਸ਼ੁਰੂ ਹੋਣੀ ਤੁਹਾਡੀ?
ਬਸ ਮੈਂ 2 ਕੁ ਦਿਨ ਦਾ, 2-3 ਦਿਨ ਬਾਅਦ ਚਲਾ ਜਾਊਂਗਾ ਚੰਡੀਗੜ੍ਹ।
ਜੀ
ਇੱਥੇ ਸ਼ਾਇਦ ਮੈਨੂੰ MP ਨੂੰ ਮਿਲੀ ਹੈ, ਇੱਥੇ ਜਿਹੜੇ ਗੁਰਜੀਤ ਸਿੰਘ ਔਜਲਾ ਜੀ ਨੇ ਜਿਹੜੇ, ਹਾਂਜੀ, ਦੇਖੋ ਜੇ ਉਹ ਕੁਛ ਸਹਾਇਤਾ ਕਰਦੇ ਨੇ ਜਿੱਦਾਂ ਦੇ ਵੀ ਹਨਾ, ਉਹਨਾਂ ਨੂੰ ਮਿਲਾਂਗੇ ਤੇ ਫਿਰ ਚਲਾ ਜਾਣਾ ਉੱਥੇ ਚੰਡੀਗੜ੍ਹ, ਫਿਰ ਪ੍ਰੈਕਟਿਸ ਸ਼ੁਰੂ ਕਰਾਂਗੇ।
ਜੀ। ਅੱਛਾ, ਕੰਮ ਨਹੀਂ ਤੁਸੀਂ ਦੱਸਿਆ ਵੀ ਕੰਮ ਕਿਹੜਾ ਕਰਦੇ ਜੀ ਨਾਲ?
ਕੰਮ ਮੈਂ ਗ੍ਰਾਫਿਕ ਡਿਜ਼ਾਈਨਿੰਗ ਦਾ, ਗ੍ਰਾਫਿਕ ਡਿਜ਼ਾਈਨਿੰਗ ਦਾ ਕਰਦਾ।
ਗ੍ਰਾਫਿਕ ਡਿਜ਼ਾਈਨ ਪਹਿਲੇ, ਹਾਂ ਹੋਈ ਗੱਲ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਨਸੀਹਤ ਦਿੰਦਾ ਹੈ ਇਹ ਨੌਜਵਾਨ, ਨਸੀਹਤ ਦਿੰਦਾ ਸਭ ਨੂੰ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੜੇ ਨੌਜਵਾਨ ਹਿੰਮਤ ਹਾਰ ਕੇ ਬੈਠੇ, ਉਹਨਾਂ ਨੂੰ ਇੱਕ ਵੱਡੀ ਨਸੀਹਤ ਦਿੱਤੀ ਹੈ ਕਿ ਤੁਸੀਂ ਅਗਾਂਹ ਵਧੋ। ਜੇਕਰ ਤੁਸੀਂ ਅਗਾਂਹ ਵਧੋਗੇ, ਜੇ ਤੁਸੀਂ ਹਿੰਮਤ ਕਰੋਗੇ, ਤਾਂ ਪਰਮਾਤਮਾ ਵੀ ਤੁਹਾਡਾ ਸਾਥ ਖੁੱਲ੍ਹ ਕੇ ਦੇਗਾ, ਤਾਂ ਤੁਸੀਂ ਉਹ ਬੁਲੰਦੀਆਂ ਨੂੰ ਹੱਥ ਲਾ ਸਕਦੇ ਹੋ ਜਿਹੜੀ ਬੁਲੰਦੀਆਂ ਦੇ ਵਾਸਤੇ ਤੁਸੀਂ ਸਿਰਫ ਸੁਪਨਿਆਂ ਵਿੱਚ ਸੋਚਦੇ ਜੇ। ਜੇਕਰ ਤੁਸੀਂ ਅਗਾਂਹ ਵਧਣ ਦੀ ਹਿੰਮਤ ਰੱਖਦੇ ਹੋ ਤਾਂ ਰੱਬ ਵੀ ਤੁਹਾਡਾ ਸਾਥ ਦਿੰਦਾ, ਤੇ ਰੱਬ ਬਣ ਕੇ ਬੜੇ ਇਸ ਤਰ੍ਹਾਂ ਦੇ ਲੋਕ ਆ ਜਾਂਦੇ ਨੇ ਜਿਹੜੇ ਫਰਿਸ਼ਤੇ ਹੁੰਦੇ, ਜਿਨ੍ਹਾਂ ਦੇ ਨਾਮ ਲਏ ਜਾ ਰਹੇ ਨੇ ਇਸ ਵੀਰ ਵੱਲੋਂ ਕਿ ਇਹਨਾਂ ਇਹਨਾਂ ਨੇ ਮਦਦ ਕੀਤੀ। ਉਹ ਫਰਿਸ਼ਤੇ ਰੱਬ ਹੀ ਭੇਜਦਾ, ਜ਼ਰੂਰੀ ਨਹੀਂ ਹੈ ਕਿ ਰੱਬ ਨੇ ਖੁਦ ਆਉਣਾ ਤੁਹਾਡੀ ਮਦਦ ਕਰਨ। ਤੁਸੀਂ ਸਿਰਫ ਹਿੰਮਤ ਕਰੋ, ਫਰਿਸ਼ਤੇ ਆਪੇ ਪਹੁੰਚ ਜਾਂਦੇ ਨੇ।
ਜੀ ਜੀ।
ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।